ਸੋ ਸਭ ਤੋਂ ਪਹਿਲਾਂ ਜਦੋਂ ਆਪਣੀ ਲੈਚਿੰਗ ਦੀ ਗੱਲ ਆਉਂਦੀ ਹੈ ਬ੍ਰੈਸਟ ਫੀਡਿੰਗ ਦੇ ਵਿੱਚ, ਤਾਂ ਆਪਾਂ ਨੂੰ ਪੋਜੀਸ਼ਨਿੰਗ ਤੇ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ ਕਿ ਬੇਬੀ ਦੀ ਪੋਜੀਸ਼ਨ ਕੀ ਹੋਣੀ ਚਾਹੀਦੀ ਹੈ ਤੇ ਮਦਰ ਦੀ ਪੋਜੀਸ਼ਨ ਕੀ ਹੋਣੀ ਚਾਹੀਦੀ ਹੈ। ਸੋ ਬੇਬੀ ਦੀ ਪੋਜੀਸ਼ਨ ਦੇ ਵਿੱਚ ਬੇਬੀ ਦੀ ਬਾਡੀ ਜੋ ਹੈ, ਹੈਡ ਐਂਡ ਬਾਡੀ ਇੱਕ ਲਾਈਨ ਦੇ ਵਿੱਚ ਹੋਣੇ ਚਾਹੀਦੇ ਨੇ। ਬੇਬੀ ਦਾ ਫੇਸ ਜੋ ਹੈ, along with the body mother the side ਤੇ ਹੋਣਾ ਚਾਹੀਦਾ ਹੈ। It should not be like ਕਿ baby the face is extended and body ਆਪਣੀ ਕਿਸੇ ਹੋਰ ਲਾਈਨ ਦੇ ਵਿੱਚ ਹੈ, ਤਾਂ ਇਹ ਇੱਕ ਸਟ੍ਰੇਟ ਲਾਈਨ ਦੇ ਵਿੱਚ ਹੋਣੇ ਚਾਹੀਦੇ ਨੇ। ਇਹਦੇ ਨਾਲ ਨਾਲ ਸਾਰੀ body, buttocks, neck and back of baby, ਇਹ ਸਾਰਾ ਕੁਝ ਸਪੋਰਟਡ ਹੋਣਾ ਚਾਹੀਦਾ ਹੈ with the hands of the mother. ਸੋ ਇਹ ਇੱਕ ਬੇਬੀ ਦੀ ਪੋਜੀਸ਼ਨ ਹੈ ਜਿਹਦੇ ਵਿੱਚ ਇੱਕ ਅੱਛੀ ਤਰੀਕੇ ਨਾਲ ਆਪਾਂ ਲੈਚਿੰਗ ਕਰ ਸਕਦੇ ਹਾਂ। ਬ੍ਰੈਸਟਫੀਡਿੰਗ ਦੇ ਸੈਸ਼ਨ ਦੌਰਾਨ ਮਦਰ ਨੂੰ ਕੰਫਰਟੇਬਲੀ ਬੈਠਣਾ ਚਾਹੀਦਾ ਹੈ with the help of the back support. ਇਹਦੇ ਨਾਲ ਨਾਲ ਬੱਚੇ ਦੇ ਨਾਲ ਗੱਲਾਂ ਕਰਨੀਆਂ ਚਾਹੀਦੀਆਂ ਨੇ ਤੇ ਆਪਣੇ ਫ੍ਰੀ ਹੈਂਡ ਦੇ ਨਾਲ ਆਪਣੀ ਬ੍ਰੈਸਟ ਨੂੰ ਕੰਟੂਰ ਕਰਨਾ ਚਾਹੀਦਾ ਹੈ ਤੇ ਬੇਬੀ ਨੂੰ ਆਫਰ ਕਰਨੀ ਚਾਹੀਦੀ ਹੈ। ਇਹਦੇ ਨਾਲ ਨਾਲ ਹੀ ਇੱਕ ਚੀਜ਼ ਦਾ ਜੋ ਧਿਆਨ ਰੱਖਣਾ ਚਾਹੀਦਾ ਹੈ ਕਿ ਬੱਚੇ ਦਾ ਜਿਹੜਾ ਅਪਰ ਲਿਪ ਹੈਗਾ, ਉਹ ਆਪਣੇ ਨਿੱਪਲ ਦੇ ਲੈ ਕੇ ਜਾਣਾ ਚਾਹੀਦਾ ਹੈ, ਜਿਹਦੇ ਨਾਲ ਇੱਕ ਸਟਿਮੂਲੇਸ਼ਨ ਮਿਲੇਗਾ ਤੇ ਬੱਚਾ ਆਪਣਾ ਮੂੰਹ ਵਾਈਡਲੀ ਓਪਨ ਕਰ ਸਕਦਾ ਹੈ। ਸੋ ਇੱਕ ਜਦੋਂ ਗੱਲ ਆਉਂਦੀ ਹੈ ਕਿ ਗੁੱਡ ਲੈਚਿੰਗ ਅਟੈਚਮੈਂਟ ਕੀ ਹੁੰਦੀ ਹੈ, ਤਾਂ ਉਹਦੇ ਵਿੱਚ ਆਪਾਂ ਨੂੰ ਚਾਰ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਬੱਚੇ ਦੀ ਜਿਹੜੀ ਚਿਨ ਹੈਗੀ ਹੈ, ਉਹ ਬ੍ਰੈਸਟ ਨਾਲ ਟੱਚ ਕਰਨੀ ਚਾਹੀਦੀ ਹੈ, ਬੱਚੇ ਦੇ ਜਿਹੜੇ ਲੋਅਰ ਲਿਪਸ ਹੈਗੇ ਹੈ, ਉਹ ਬਾਹਰ ਦੀ ਤਰਫ ਮੁੜੇ ਹੋਣੇ ਚਾਹੀਦੇ ਹੈ, ਬੱਚੇ ਦਾ ਮੂੰਹ ਪੂਰੀ ਤਰ੍ਹਾਂ ਖੁੱਲ੍ਹਾ ਹੋਣਾ ਚਾਹੀਦਾ ਹੈ ਤੇ ਇਹਦੇ ਨਾਲ ਨਾਲ ਮਦਰ ਦੀ ਬ੍ਰੈਸਟ ਦਾ ਜਿਹੜਾ ਕਾਲਾ ਭਾਗ ਹੈਗਾ, ਉਹ ਮੋਸਟਲੀ ਬੱਚੇ ਦੇ ਮੂੰਹ ਦੇ ਵਿੱਚ ਹੋਣਾ ਚਾਹੀਦਾ ਹੈ। ਤੇ ਜੇ ਆਪਾਂ ਇਹ ਚਾਰੋਂ ਚੀਜ਼ਾਂ ਫੋਲੋ ਕਰਦੇ ਹਾਂ ਐਂਡ ਆਪਾਂ ਦੇਖਦੇ ਹਾਂ ਡਿਊਰਿੰਗ ਦਾ ਬ੍ਰੈਸਟ ਫੀਡਿੰਗ, ਤਾਂ ਬੱਚਾ ਇੱਕ ਬ੍ਰੈਸਟ ਫੀਡ ਬਹੁਤ ਅੱਛੀ ਤਰ੍ਹਾਂ ਲੈ ਸਕਦਾ ਹੈ। ਸੋ ਆਪਾਂ ਕਿੱਦਾਂ ਦੇਖ ਸਕਦੇ ਹਾਂ ਕਿ ਬੱਚੇ ਨੂੰ ਲੈਚਿੰਗ ਦੇ ਵਿੱਚ ਪ੍ਰੋਬਲਮ ਆ ਰਹੀ ਹੈ? ਜੇ ਬੱਚੇ ਦੇ ਈਅਰ ਵਿਗਲਿੰਗ ਨਹੀਂ ਹੁੰਦੇ ਜਦੋਂ ਸਕਿੰਗ ਸ਼ੁਰੂ ਹੁੰਦੀ ਹੈ ਬ੍ਰੈਸਟ ਦੇ ਉੱਤੇ, ਜੇ ਤੁਹਾਨੂੰ ਬ੍ਰੈਸਟ ਫੀਡ ਕਰਾਉਣ ਤੋਂ ਬਾਅਦ ਨਿੱਪਲ ਤੇ ਪੇਨ ਹੁੰਦੀ ਹੈ ਐਂਡ ਜੇ ਤੁਹਾਡੇ ਨਿੱਪਲਸ ਰਾਊਂਡ ਸ਼ੇਪ ਦੇ ਵਿੱਚ ਨਾ ਹੋ ਕੇ ਪਿੰਚਡ ਹੁੰਦੇ ਹੈ at the end of the breast feeding session, ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਲੈਚਿੰਗ ਦੇ ਵਿੱਚ ਪ੍ਰੋਬਲਮ ਆ ਰਹੀ ਹੈ। ਇਹਦੇ ਨਾਲ ਨਾਲ ਹੀ ਬ੍ਰੈਸਟ ਫੀਡਿੰਗ ਦੇ ਵਿੱਚ ਅਗਰ ਮਦਰ ਇੱਕ ਆਵਾਜ਼ਾਂ ਸੁਣ ਸਕਦੇ ਨੇ ਵਿਸਲਿੰਗ ਦੀਆਂ ਜਾਂ ਸਮੈਕਿੰਗ ਦੀਆਂ ਬੱਚੇ ਦੇ ਮੂੰਹ ਦੇ ਵਿੱਚੋਂ, ਉਹਦਾ ਵੀ ਇੱਕ ਇਹੀ ਮਤਲਬ ਹੁੰਦਾ ਹੈ ਕਿ ਕਿਤੇ ਨਾ ਕਿਤੇ ਲੈਚਿੰਗ ਦੇ ਵਿੱਚ ਪ੍ਰੋਬਲਮ ਆ ਰਹੀ ਹੈ। ਇਹਦੇ ਨਾਲ ਨਾਲ ਅਸੀਂ ਦੇਖ ਸਕਦੇ ਹਾਂ ਕਿ ਬੱਚੇ ਦੇ ਵਿੱਚ weight gain ਵੀ ਨਹੀਂ ਹੋਏਗਾ।